ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਆ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ। ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ। ਉਹ ਕੀ ਕਹਿੰਦੇ ਆ? ਕਹਿੰਦੇ ਕਿ ਭਗਵੰਤ ਮਾਨ ਗੈਂਗਸਟਰ ਪੈਦਾ ਕੀਤੇ ਆ ਭਗਵੰਤ ਮਾਨ ਨੇ। ਹੱਦ ਆ ਯਾਰ, ਟਿਕਟਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ? ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਕਿਹਨੇ ਦਿੱਤੀਆਂ ਨੇ? ਇਹਨਾਂ ਨੇ। ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ। ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ ਚੋਰੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਬਣਾਇਆ ਸੀ, ਸਾਡੇ ਤੇ ਪਰਚੇ ਪੈ ਗਏ, ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ 'ਚ ਜਾਣਾ ਪੈ ਗਿਆ। ਇਹ ਆਪ ਆ ਫਿਰਦੇ ਨੇ ਮੌਜਾਂ ਨਾਲ, ਵਰਤ ਗਏ, ਵਰਤ ਗਏ ਉਹਨਾਂ ਨੂੰ। ਆਪਣੇ ਮੁੰਡੇ ਨੇ, ਆਪਣੀ ਧੀਆਂ ਪੁੱਤ ਨੇ। ਮਾਂ ਗੈਂਗਸਟਰ ਥੋੜੀ ਜੰਮਦੀ ਐ, ਮਾਂ ਕੋਈ ਸਮਗਲਰ ਥੋੜੀ ਜੰਮਦੀ ਐ, ਮਾਂ ਤਾਂ ਪੁੱਤ ਜੰਮਦੀ ਐ ਯਾਰ। ਹੁਣ ਉਹਨੂੰ ਹਾਲਾਤ ਬਣਾ ਦਿੰਦੇ ਆ ਇਹ ਜਿਹੇ। ਆਪਾਂ ਹਾਲਾਤ ਹੀ ਨਾ ਇਹੋ ਜਿਹੇ ਬਣਾਈਏ, ਪੜ੍ਹਾ ਲਈਏ ਜਵਾਕਾਂ ਨੂੰ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਹੁਣ BA ਦੀਆਂ, MA ਦੀਆਂ ਡਿਗਰੀਆਂ ਕਰਕੇ, MSc ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ, ਉਹ ਫਿਰ ਕਿਤੇ ਨਾ ਕਿਤੇ ਇੱਧਰ ਉੱਧਰ ਭਟਕ ਜਾਂਦੇ ਆ। ਉਮਰ ਇਹੋ ਜਿਹੀ ਹੁੰਦੀ ਆ, ਭੜਕਾਉਣ ਵਾਲੇ ਜ਼ਿਆਦੇ ਨੇ, ਉਹ ਭੜਕਾ ਲੈਂਦੇ ਆ, ਬੁਰੀ ਸੰਗਤ 'ਚ ਪੈ ਜਾਂਦੇ ਬੱਚੇ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ। ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ, ਤੁਸੀਂ ਐਂ ਕਰੋ, ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ ਪੰਜਾਬ ਹੀ ਬਣਾ ਦਿਓ, ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਦੇਣਗੇ। ਉੱਥੇ ਚਿੱਟਾ ਹੀ ਵੇਚਣਾ ਕੈਲੀਫੋਰਨੀਆ 'ਚ, ਉੱਥੇ ਵੇਚਣ ਲੱਗ ਜਾਣਗੇ, ਕੈਲੀਫੋਰਨੀਆ ਪੰਜਾਬ ਬਣ ਜਾਊਗਾ। ਸੋ ਬੜਾ ਦੁੱਖ ਹੁੰਦਾ ਕਿ ਅਸੀਂ ਇਸ ਪੰਜਾਬ ਨੂੰ, ਜਿਹੜਾ ਪੰਜਾਬ ਛਿੰਝਾਂ ਵਾਸਤੇ ਜਾਣਿਆ ਜਾਂਦਾ ਸੀ, ਕੁਸ਼ਤੀਆਂ ਵਾਸਤੇ ਜਾਣਿਆ ਜਾਂਦਾ ਸੀ, ਪਹਿਲਵਾਨ ਸਾਡੇ ਫੌਜ 'ਚ ਭਰਤੀ ਵਾਸਤੇ ਸਾਡਾ ਪੰਜਾਬ ਜਾਣਿਆ ਜਾਂਦਾ ਸੀ, ਕਬੱਡੀਆਂ ਵਾਸਤੇ ਜਾਣਿਆ ਜਾਂਦਾ ਸੀ, ਸਰੂ ਵਰਗੇ ਜਵਾਨ ਸਾਡੇ, ਅੱਜ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਲਾਂ ਖਰਾਬ ਕਰਤੀਆਂ। ਅੱਜ ਸਾਡੇ ਬੱਚੇ ਫੌਜ 'ਚ ਭਰਤੀ ਹੋਣ ਦੇ ਕਾਬਿਲ ਨਹੀਂ ਰਹੇ, ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ।
ਆਹ ਹਾਲਾਤ ਬਣਾਤੇ ਸਾਡੇ ਨੇ। ਇਹ ਐ ਨਹੀਂ ਬਣੇ ਇੱਕ ਦਿਨ 'ਚ ਹੀ, ਇਹ ਦੋਨਾਂ ਨੇ ਰਲ ਰਲ ਕੇ ਬਣਾਏ ਨੇ। 5-5 ਸਾਲ ਦੀਆਂ ਵਾਰੀਆਂ ਲਾਈਆਂ ਇਹਨਾਂ ਨੇ, 5 ਸਾਲ ਤੂੰ, 5 ਸਾਲ ਮੈਂ। ਲੋਕ ਕਿੱਧਰ ਜਾਣਗੇ? ਲੋਕਾਂ ਕੋਲੇ ਕੋਈ ਰਾਹ ਨਹੀਂ ਸੀਗਾ। ਤੁਸੀਂ ਤਾਂ ਇੱਥੋਂ ਸਾਰੇ ਜਿਤਾ ਕੇ ਦੇਖਿਆ, ਕੋਈ ਗੱਲ ਬਣੀ ਨਹੀਂ। ਪਰ ਹੁਣ ਆਪਣੀ ਸਰਕਾਰ ਹੈ, ਜਿਹੜੇ ਹਿਸਾਬ ਤੇ ਲੋਕਾਂ ਦਾ ਪਿਆਰ ਮਿਲ ਰਿਹਾ, ਗਾਹਾਂ ਸਰਕਾਰ ਵੀ ਆਪਣੀ ਹੈ। ਆਓ ਆਪਾਂ ਇਕੱਠੇ ਹੋ ਕੇ ਆਹ ਇਲਾਕੇ ਦੀਆਂ ਸੜਕਾਂ, ਆਹ ਇਲਾਕੇ ਦੇ ਸਕੂਲ, ਆਹ ਇਲਾਕੇ ਦੇ ਕਾਲਜ, ਯੂਨੀਵਰਸਿਟੀਆਂ ਇੱਥੇ ਬਣਾਈਏ, ਫੈਕਟਰੀਆਂ ਇੱਥੇ ਲਾਈਏ, ਸਾਡੇ ਬੱਚੇ ਤੜਕੀ ਜਾਇਆ ਕਰਨ। ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ ਚੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ, ਟਿਫਨ। ਉਹ ਕੰਮ ਤੇ ਜਾਣ, ਆਥਣ ਨੂੰ ਕੰਮ ਤੋਂ ਘਰੇ ਆਉਣ, ਮਾਵਾਂ ਵੀ ਖੁਸ਼, ਪਰਿਵਾਰ ਵੀ ਖੁਸ਼। ਬਾਹਰਲੇ ਮੁਲਕਾਂ 'ਚ ਵੀ ਜਾ ਕੇ ਕੀ ਕਰੋਗੇ? ਹੁਣ ਉਹ ਕੱਢਣ ਲੱਗੇ ਉੱਥੋਂ। ਰੋਜ਼ ਖਬਰਾਂ ਆਉਂਦੀਆਂ ਨੇ ਜੀ, ਬਗਾਨੇ ਬਗਾਨੇ ਮੁਲਕ ਨੇ, ਉਹ ਕਹਿੰਦੇ ਸਾਡਾ ਕਾਨੂੰਨ ਹੈ, ਜਾਓ ਇੱਥੋਂ। ਕੀ ਕਰੋਗੇ? ਆਪਦੀ ਧਰਤੀ, ਗੁਰੂ ਸਾਹਿਬ ਦੀ ਧਰਤੀ, ਹਰ ਪਿੰਡ ਲਗਭਗ ਚਰਨ ਛੋਹ ਪ੍ਰਾਪਤ ਹੈ। ਇੰਨੀ ਵਧੀਆ ਧਰਤੀ ਹੈ ਨਹੀਂ ਕਿਤੇ। ਨਾ ਝਾੜ ਵਾਲੇ ਪਾਸਿਓਂ ਧਰਤੀ ਮੁੱਕਰਦੀ ਹੈ। ਆਹ ਗੁਰਦੁਆਰਾ ਸਾਹਿਬ ਹੈ, ਉਹ ਸਪੀਕਰ ਲੱਗੇ ਆ, ਨਿਸ਼ਾਨ ਸਾਹਿਬ ਲੱਗੇ, ਤੜਕੀ ਤੇ ਸ਼ਾਮ ਨੂੰ, ਸਵੇਰੇ ਅੰਮ੍ਰਿਤ ਵੇਲੇ, ਸ਼ਾਮ ਨੂੰ ਰਹਿਰਾਸ ਵੇਲੇ ਸਰਬੱਤ ਦੇ ਭਲੇ ਦੀ ਬਾਣੀ ਗੂੰਜਦੀ ਹੈ, ਲੱਖਾਂ ਸਪੀਕਰਾਂ ਚੋਂ ਗੂੰਜਦੀ ਹੈ। ਅਸੀਂ ਤਾਂ ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਆ, ਸਾਡਾ ਹਾਲ ਇਹ ਕਿਉਂ ਹੋ ਗਿਆ? ਆ ਇੰਨਾ ਕਰਕੇ ਆ ਜ਼ਿਆਦਾ ਬੰਦੇ ਨਹੀਂ ਹੈਗੇ ਖਰਾਬ ਕਰਨ ਵਾਲੇ, 10-15 ਹੀ ਨੇ, 5-7 ਉਧਰਲੇ ਨੇ, 5-7 ਇੱਧਰਲੇ ਨੇ ਬਸ। ਹੈਂ ਬਸ ਆ ਕਹਿਤਾ ਕਹਿਤਾ। ਹੁਣ ਇਹ ਜਨਤਾ ਦੀ ਵਾਰੀ ਹੁੰਦੀ ਹੈ, ਜਾਂ ਰੱਬ ਕਿਹੜਾ ਆਪ ਆਉਂਦਾ ਹੁੰਦਾ, ਕਿਸੇ ਨਾ ਕਿਸੇ ਤੋਂ ਕਹਾਉਂਦਾ ਹੀ ਹੁੰਦਾ ਹੈ। ਇਹਨਾਂ ਨੇ ਆਪ ਹੀ ਅਰਦਾਸ ਕਰੀ ਸੀ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਉਹ ਦੇਖ ਲਓ ਕੀ ਹੋ ਗਿਆ ਫਿਰ। ਹੈਂ, ਉਹ ਬੈਠੇ ਆ ਨਾਭੇ, ਉਹ ਬੈਠੇ ਆ, ਹੁਣ ਮੁਲਾਕਾਤ ਨੂੰ ਜਾਂਦੇ ਆ ਉੱਥੇ, ਸਰਾਣੇ ਮੰਗਦੇ ਆ ਨਾਲੇ ਉੱਥੇ। ਸਾਡੇ ਧੀਆਂ ਪੁੱਤਾਂ ਦੇ ਲਾਸ਼ਾਂ ਵਿਛਾ ਕੇ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਸਾਡੀਆਂ ਲੱਖਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ, ਤੇ ਤੁਸੀਂ ਉੱਥੇ ਕਹੋ ਜੀ ਮੈਨੂੰ ਤਾਂ ਤੇ ਸਪੈਸ਼ਲ ਰੱਖੋ। ਕੀ ਗੱਲ, ਜਮਰਾਓ ਦਾ ਕਿਲਾ ਜਿੱਤ ਕੇ ਆਏ ਹੋ? ਡਰੱਗ ਦੇ ਕੇਸਾਂ 'ਚ ਅੰਦਰ ਹੋ, ਵਿਕਟਰੀ ਦੇ ਸਾਈਨ ਬਣਾਉਣੇ ਹੋ ਤੁਸੀਂ। ਮੈਂ ਤਾਂ ਬੇਨਤੀ ਕਰ ਸਕਦਾ ਵੀਰੇ, ਬਾਕੀ ਤਾਂ ਤੁਸੀਂ ਕਰਨਾ ਕੰਮ। ਹਾਂ, ਇੰਨਾ ਕਾ ਮੈਂ ਬੇਨਤੀ ਕਰਨ ਮੈਂ ਡਰਦਾ ਨਹੀਂ, ਨਾ ਮੈਂ ਕਿਸੇ ਨਾਲ ਮਿਲਿਆ ਹੋਇਆ, ਨਾ ਮੈਂ ਕੋਈ ਕਮਿਸ਼ਨ ਖਾਣਾ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ ਹੈ, ਨਾ ਮੇਰਾ ਕੋਈ ਰੇਤੇ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ, ਹਿੱਸਾ ਮੇਰਾ ਪੰਜਾਬ ਦੇ 3 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਉਹ ਹਿੱਸਾ ਰੱਖੂੰਗਾ ਮੈਂ।
ਜਿਹੜੇ ਹਜੇ ਵੀ ਸੋਚੀ ਬੈਠੇ ਐ ਵੀ 11 ਤਰੀਕ ਨੂੰ ਇੱਧਰ ਉੱਧਰ ਆਏ, ਇੱਧਰ ਹੀ ਆ ਜਾਓ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ। ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਓਏ ਇਹਨਾਂ ਨੂੰ, ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਜਦੋਂ ਤੁਹਾਨੂੰ ਯਾਦ ਹੀ ਹੈ ਫਿਰ ਹੋ ਕਿਉਂ ਜਾਏ। ਸੋ ਵੀਰੋ, ਇਹ ਚਿੱਟਾ ਵੀ ਕਹਿੰਦੇ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਪੁੱਤ ਵੀ ਮੇਰੇ, ਭਤੀਜੇ ਵੀ ਮੇਰੇ, ਸਾਲੇ ਵੀ ਮੇਰੇ, ਜੀਜੇ ਵੀ ਮੇਰੇ। ਇੱਥੇ ਹੀ ਚੱਲਿਆ ਬਸ ਇਹਨਾਂ ਦਾ ਕੰਮ। ਉਹ ਦੂਜਾ ਪੰਜਾ, ਉਹ ਖੂਨੀ ਪੰਜਾ, ਉਹਦੇ ਹੱਥ ਜਿਹੜੇ ਨੇ ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ। ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ। ਉਹ ਕਿਹੜੇ ਮੂੰਹ ਨਾਲ ਆਉਂਦੇ ਇੱਥੇ, ਮੈਨੂੰ ਸਮਝ ਨਹੀਂ ਆਉਂਦੀ। ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਬਦੇ ਯਾਰ, ਵੀ ਐ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ, ਕੀ ਕਹਾਂਗੇ। ਲੋਕ ਤਾਂ ਇਹਨਾਂ ਨੂੰ ਐਂ ਲੱਗਦਾ ਲੋਕਾਂ ਦੀ ਮੈਮਰੀ, ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ, ਲੋਕ ਭੁੱਲ ਜਾਂਦੇ ਨੇ, ਫਿਰ ਵੋਟਾਂ ਪਾਉਂਦੇ ਨੇ, ਪਾਈਆਂ ਵੀ ਨੇ ਭਾਈ, ਤਾਂ ਕਰਕੇ ਚਾਂਬਲੇ ਹੋਏ ਨੇ। ਸੋ ਐਤਕੀ ਇਹੋ ਜਿਹਾ ਕੁਝ ਕਰੋ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ, ਤੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਖੁਸ਼ੀਆਂ ਦੇ ਤਰਾਨੇ ਵੱਜਦੇ ਹੋਣ, ਇਹੋ ਜਿਹੇ ਵੇਲੇ ਤੱਕ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਣ, ਚਲੋ ਯਾਰ ਆਪਣਾ ਹੀ ਬੰਦਾ। ਤੀਜੇ ਨੰਬਰ ਤੇ ਬਟਨ ਆਪਣਾ, ਤੀਜੇ ਨੰਬਰ ਤੇ ਮਸ਼ੀਨ 'ਚ, ਪਹਿਲਾ, ਦੂਜਾ, ਤੀਜਾ, ਜਾਣ ਸਾਰ ਤੀਜਾ ਨੰਬਰ ਦਾ ਬਟਨ ਦੱਬੋਗੇ, ਇੱਕ ਚੀਜ਼ ਉਹ ਚੋਂ ਵੱਜੂਗੀ ਇੱਕ ਘੰਟੀ ਜੀ, ਟੂੰ ਐ ਕਰਕੇ ਆਊਗੀ ਆਵਾਜ਼। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ, ਉਹ ਕਾਂਗਰਸੀਆਂ ਤੇ ਅਕਾਲੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਮਰਜ਼ੀ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ 70 ਸਾਲ ਤੋਂ। ਹੁਣ ਥੋੜ੍ਹੀਆਂ ਜਿਹੀਆਂ ਤਾਂ ਇਹਨਾਂ ਨੂੰ ਵੀ ਬਣਦਾ ਆਪਾਂ ਵਾਪਸ ਦੇਈਏ ਚੀਕਾਂ, ਫਿਰ ਇਹਨਾਂ ਨੇ ਚੀਕਾਂ ਪੈਂਦੀਆਂ ਦੇਖਿਓ ਤੁਸੀਂ। ਉਹ ਮੇਰਾ ਕੰਮ ਹੈ ਫਿਰ ਅੱਗੇ ਗਾਹਾਂ ਪੋਸਟਰ ਕਿੱਥੇ ਲਾਉਣਾ ਹੈ, ਰੋਡ ਸ਼ੋਅ ਕਿੱਥੋਂ ਦੀ ਜਾਣਾ ਹੈ, ਏਜੰਟ ਕੌਣ ਬਣੂਗਾ ਆਪਣਾ ਉੱਥੇ ਪੋਲਿੰਗ ਵਾਲਾ, ਹਨਾ, ਇਹ ਕੰਮ ਤੁਸੀਂ ਕਰ ਲਓ। ਤਹਾਂ ਦੀ ਜਮਾ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਕਿਸੇ ਨੂੰ ਨਹੀਂ। ਇਹ ਹੁਣ ਇਹੋ ਜਿਹਾ ਕੁਝ ਕਰੀ ਜਾਂਦੇ, ਕੋਈ ਵੀਡੀਓ ਬਣਾ ਲਈ, ਕੋਈ ਹੋਰ ਤਰੀਕਿਆਂ ਨਾਲ ਬਦਨਾਮ ਕਰੀ ਜਾਂਦਾ। 3.75 ਸਾਲ ਹੋ ਗਏ ਵੀਰੋ, 1 ਰੁਪਈਏ ਦਾ ਇਲਜ਼ਾਮ ਲੱਗਿਆ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਹੋਵੇ। ਪੈਸੇ ਕਮਾਉਣਾ ਹੈ ਇੱਥੇ? ਜੇ ਪੈਸੇ ਕਮਾਉਣੇ ਹੁੰਦੇ, ਹੱਕ ਸੱਚ ਦੀ ਕਮਾਈ ਦੀ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਉਹ ਚੋਂ ਹੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ, ਹੁਣ ਇੱਧਰ ਆ ਗਿਆ। ਉੱਥੋਂ ਹੀ ਕਮਾਈ ਜਾਂਦੇ, ਬਥੇਰੇ ਪੈਸੇ ਮਿਲਦੇ ਸੀ ਬੰਬੇ ਦਿੱਲੀਆਂ ਤੋਂ। ਅੱਜ ਵੀ ਕਹੀ ਜਾਂਦੇ ਉਹ ਤਾਂ ਮੈਨੂੰ, ਕਹਿੰਦੇ ਕਿਉਂ ਫਿਰਦਾ ਰੂੜੀਆਂ ਤੇ, ਆ ਜਾ ਇੱਧਰ। ਮੈਂ ਕਿਹਾ ਨਹੀਂ, ਹੁਣ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਹੁਣ ਤਾਂ ਲੋਕਾਂ ਨੂੰ ਰੂੜੀਆਂ ਤੋਂ ਚੱਕ ਕੇ ਇੱਧਰ ਲਿਆਉਂਗਾ। ਹੁਣ ਤਾਂ ਲੋਕਾਂ ਦੇ ਵਿੱਚ ਡਿਊਟੀ ਲਾਤੀ ਪ੍ਰਮਾਤਮਾ। ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਵਾਂਗੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ, ਬਜ਼ੁਰਗਾਂ ਦਾ ਇਲਾਜ ਕਰਾਵਾਂਗੇ। ਆਪਾਂ ਤਾਂ 50 52 ਸਾਲ ਦੀ ਉਮਰ 'ਚ ਲੱਡੂ ਵੰਡਣ ਲੱਗ ਗਏ ਜੇ ਮੌਤ ਹੋ ਜੇ। 50 52 ਸਾਲ ਦੀ ਉਮਰ 'ਚ ਉਮਰ ਮੰਨਣ ਲੱਗ ਗਏ ਆਪਾਂ ਨੂੰ ਵੀ ਚੱਲ ਬਹੁਤ ਹੈ, ਪੋਤੇ ਦਾ ਮੂੰਹ ਦੇਖ ਗਿਆ, ਬਹੁਤ ਹੈ ਹੁਣ ਤਾਂ। ਯਾਰ 50 52 ਸਾਲ ਤੇ ਹੀ ਆਪਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਦੇ, ਕਿਉਂਕਿ ਇਲਾਜ ਵਾਸਤੇ ਪੈਸੇ ਹੈ ਨਹੀਂ ਤੇ ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਦਵਾਈ ਨਹੀਂ ਕੰਮ ਕਰਦੀ ਕੋਈ, ਜਦੋਂ ਚਿੰਤਾ ਹੀ ਹੋਵੇ ਵੀ ਘਰ ਦਾ ਕੀ ਬਣੂਗਾ, ਘਰ ਅੱਖਾਂ ਸਾਹਮਣੇ ਉਜੜੀ ਜਾਂਦਾ। ਉਜਾੜਨ ਵਾਲੇ ਕੌਣ ਨੇ? ਆ ਨੇ, ਆ ਪੰਜਾਂ ਤੱਕੜੀਆਂ ਵਾਲੇ ਨੇ। ਇਹਨਾਂ ਇਹ ਵੀ ਆਉਣਗੇ, ਆਏ ਹੋਣੇ ਹਨਾ।